ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਟਰੈਕਟਰ ਮੰਡੀ ਬਰਨਾਲਾ, ਬਾਈ ਨਾਲ ਕਰਦੇ ਹਾਂ ਗੱਲਬਾਤ। ਐਡਰੈਸ ਦਿੰਨੇ ਆ ਬਾਈ ਦਾ ਤੇ ਮੋਬਾਈਲ ਨੰਬਰ ਵੀਡੀਓ ਦੇ ਐਂਡ ਤੇ ਮਿਲੂਗਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਲਵਪ੍ਰੀਤ ਜੀ।
ਤੇ ਅੱਛਾ, ਕਿਹੜਾ ਪਿੰਡ ਆਪਣਾ?
ਹੰਡਿਆਇਆ।
ਹੰਡਿਆਇਆ ਬਾਈ ਦਾ ਪਿੰਡ ਹੈ। ਇੱਧਰ ਦਿਖਾਉਣੇ ਆਪਾਂ ਅਰਜਨ, ਅਰਜਨ 605 ਜੀ, ਦੇਖ ਸਕਦੇ ਹੋ।
2001 ਮਾਡਲ ਆ ਜੀ।
ਇੱਕ ਮਾਡਲ ਹੈ ਜੀ, ਦੇਖ ਸਕਦੇ ਹੋ ਟਰੈਕਟਰ।
PB 13 ਨਾਲ ਸੰਗਰੂਰ ਦਾ ਨੰਬਰ ਹੈ।
ਸੰਗਰੂਰ ਦਾ ਨੰਬਰ ਹੈ, ਪੰਜਾਬ ਨੰਬਰ ਹੈ ਟਰੈਕਟਰ ਜੀ। ਚਾਰ ਸਪੇਰੋ ਕੰਡੀਸ਼ਨ ਵਗੈਰਾ।
ਹਾਂਜੀ,
ਤੇ ਟਾਇਰਾਂ ਦੀ ਗੱਲ ਕਰੀਏ ਬਈ ਆਪਾਂ, 65-70 ਪੈਸੇ ਟਾਇਰ ਹੈ ਟਰੈਕਟਰ ਦੇ ਜੀ, ਦੇਖ ਸਕਦੇ ਹੋ।
ਟਾਇਰ 65-70 ਰੁਪਏ ਹੈਗੇ ਜੀ।
ਤੇ ਓਰੀਜਨਲ ਵਾਲਾ ਟਰੈਕਟਰ ਬਈ ਕਿਵੇਂ ਹੈ?
ਟਰੈਕਟਰ ਦਾ ਜੀ ਆ ਬੋਨਟ ਤੇ ਇੱਕ ਟੈਂਕੀ ਇਹ ਪੇਂਟ ਹੋਈ ਆ, ਬਾਕੀ ਸਾਰਾ ਓਰੀਜਨਲ।
ਠੀਕ ਹੈ ਜੀ। ਬਾਈ ਕਹਿੰਦਾ ਕਈ ਵਾਰੀ ਦੂਰੋਂ ਆਉਨੇ ਹੁੰਦੇ ਹੋ ਬਾਈ, ਆਪਾਂ ਉਹ ਗੱਲ ਨਹੀਂ, ਬਾਈ ਕਹਿੰਦਾ ਪਹਿਲਾਂ ਦੱਸ ਦਿਆਂ, ਤਾਹਾਂ ਤੋਂ ਕੱਲੀ ਛੱਤਾਂ ਸੱਤਾਂ ਪੇਂਟ ਹੈ।
ਆਹ ਚੀਜ਼ਾਂ ਸਾਰੀਆਂ ਰੀਜਨਲ।
ਅੱਛਾ, ਇਹਦੀ ਸ਼ੋਅ ਦੀ ਤੇ ਟੈਂਕੀ ਦੀ, ਥੱਲੋਂ ਸਾਰਾ ਓਰੀਜਨਲ ਟਰੈਕਟਰ, ਬਾਡੀ ਲਾਈਨ ਦਾ ਓਰੀਜਨਲ ਟਰੈਕਟਰ, ਸਿੰਪਲ ਸਟੀਅਰਿੰਗ ਹੈ, ਰਿੰਬਾ ਦਾ ਓਰੀਜਨਲ ਵਾਲਾ ਟਰੈਕਟਰ, ਚਾਰ ਸਪੇਰੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ।
ਰਿਮਾਂ ਦਾ ਓਰੀਜਨਲ।
ਤੇ ਡਿਮਾਂਡ ਦੀ ਗੱਲ ਕਰੀਏ ਬਈ ਆਪਾਂ, 2,35,000।
2,35,000।
ਤੇ ਕਿੰਨੇ ਦਾ ਦੇ ਦਿਆਂਗੇ ਬਈ ਆਪਾਂ ਇਹ?
2,20,000 ਦਾ ਦੇ ਦਾਂਗੇ ਜੀ।
2,20,000 ਦਾ ਦੇ ਦੂ ਬਾਈ ਟਰੈਕਟਰ। ਤੁਹਾਨੂੰ ਆਇਆ ਵੀ ਦੂਰੋਂ ਆ ਜਾਂਦਾ, ਬਾਈ ਨੇ ਗੱਪ ਨਹੀਂ ਮਾਰਿਆ। ਤੁਹਾਨੂੰ ਇੱਧਰ ਦਾ ਦੱਸਦੇ ਆ ਜੀ, 855, 855 ਜੀ। ਇਹ ਕਿਹੜਾ ਮਾਡਲ ਆ ਗਿਆ?
2013 ਮਾਡਲ ਜੀ।
13 ਮਾਡਲ ਹੈ ਜੀ ਟਰੈਕਟਰ, ਦੇਖ ਸਕਦੇ ਹੋ। ਟੌਪ ਮਾਡਲ 'ਚ ਹੀ ਆ ਬਾਈ?
ਹਾਂਜੀ ਹਾਂ, top model,
top model ਹੈ ਜੀ, ਦੇਖ ਸਕਦੇ ਹੋ।
power steering, double distributor, ਮੂਹਰਲੇ 750 ਵਾਲੇ ਟਾਇਰ ਆ ਇਹਦੇ ਜੀ।
ਠੀਕ ਹੈ, ਠੀਕ ਹੈ। ਤੇ ਛਤਰੀ ਦੇਖੋ ਫਾਈਬਰ ਵਾਲੀ ਲੱਗੀ ਆ, ਡੈਕ ਵਗੈਰਾ ਆਈ ਦੇਵਾਂਗੇ ਬਾਈ, ਸਾਊਂਡ ਵਗੈਰਾ।
ਹਾਂਜੀ ਹਾਂਜੀ, ਆਹ ਮਗਰਾਟਾਂ ਦੀ ਕੰਡੀਸ਼ਨ ਦੇਖੋ ਯਾਰ, ਪੂਰਾ ਨਵਾਂ ਪਿਆ।
ਠੀਕ ਹੈ। ਤੇ ਮਗਰਾਟ ਦੇਖੋ ਬਾਈ ਜਮਾ, ਅੱਛਾ ਸਾਰਾ ਰੇਨ ਵਾਲਾ ਜਮਾ।
ਹਾਂਜੀ ਹਾਂਜੀ ਹਾਂ।
ਮਗਰਾਟਾਂ ਦੀਆਂ ਸੱਤਾਂ ਵਗੈਰਾ ਦੇਖੋ ਜੀ, ਸਾਰਾ ਰੇਨ ਵਾਲਾ ਟਰੈਕਟਰ ਹੈ ਜੀ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ ਫਿਰ?
ਇਹਦੀ ਡਿਮਾਂਡ ਹੈਗੀ 4,75,000 ਜੀ।
ਠੀਕ ਹੈ। ਤੇ ਦੇਣਾ ਕਿੰਨੇ ਦਾ ਫਿਰ ਬਾਈ ਆਪਾਂ ਮੌਕੇ ਤੇ?
ਇਹ 4,60,000 ਦਾ ਦੇ ਦਾਂਗੇ।
4,60,000 ਦਾ ਦੇ ਦਿਆਂਗੇ ਬਾਈ ਕਹਿੰਦਾ। ਟਰੈਕਟਰ ਦੇਖ ਸਕਦੇ ਹੋ, ਕੰਡੀਸ਼ਨ ਟਰੈਕਟਰ ਦੀ, ਜਮਾ ਨਵਾਂ ਟਰੈਕਟਰ ਪਿਆ, ਚਾਰ ਸਪੇਰ ਦੇਖ ਸਕਦੇ ਹੋ, ਜਮਾ ਨਵੇਂ ਟਾਇਰ ਆ ਟਰੈਕਟਰ ਦੇ।
ਨਵੇਂ ਟਾਇਰ ਆ ਜੀ।
ਤੇ ਇੱਧਰ ਆ ਗਿਆ ਨਿਊ ਹਾਲੈਂਡ 5620, 5620 ਦੇਖ ਸਕਦੇ ਹੋ ਜੀ।
56 20। ਹਾਂਜੀ
ਇਹ ਟੌਪ ਮਾਡਲ ਆ ਬਾਈ ਜਮਾ, 4x4 tractor ਹੈ ਜੀ, ਟੌਪ ਮਾਡਲ ਹੈ, ਦੇਖ ਸਕਦੇ ਹੋ ਛਾਤਰੀ ਵਗੈਰਾ।
ਹਾਂਜੀ ਹਾਂ, ਜਮਾ ਫੁੱਲ ਟੌਪ ਮਾਡਲ।
ਤੇ CRD ਹੈ ਇੱਕ ਦੂਜਾ ਜੀ, CRD ਲਿਫਾਫੇ ਲਫੂਫੇ ਨਾਲ ਹੀ ਹੈ।
ਆ ਲਫਾਫੇ ਲਫੂਫੇ ਨਾਲ ਦੇ CRD ਹੈ ਜੀ, ਲਫਾਫੇ ਲਫੂਫੇ ਨਾਲ ਹੀ
ਤੇ ਮਾਡਲ ਕਿਹੜਾ ਬਾਈ ਇਹ?
2022 ਜੀ।
22 ਮਾਡਲ ਹੈ ਟਰੈਕਟਰ, ਦੇਖ ਸਕਦੇ ਹੋ CRD tractor ਹੈ। ਇਹਦਾ ਫਿਰ ਉਹ ਵੀ ਹੁੰਦਾ ਹੋਊਗਾ ਬਾਈ, ਇੱਕ ਟਰੈਕਟਰ ਦੇ ਕਿਹੜੇ ਲਾ ਲਾ ਵੀ ਤਿੰਨ ਤਿੰਨ ਜਿੰਨਾ ਕੰਮ ਦਿੰਦਾ ਉਹ।
ਹਾਂਜੀ ਹਾਂ, ਹਾਂਜੀ ਹਾਂ, ਇੱਥੇ ਆ ਗਏ ਜੀ ਇਹ 45 ਪਾਵਰ, ਇੱਧਰ ਸਾਰੇ ਤੋਂ ਆ ਗਏ ਇਹ 55, ਇੱਥੇ 65 ਤੋਂ 70 ਪਾਵਰ।
ਅੱਛਾ ਜੀ, ਠੀਕ ਹੈ ਜੀ,
ਕੰਪਨੀ 65 ਕਹਿੰਦੀ ਹੈ, ਵੈਸੇ 65 ਤੋਂ ਵੱਧ ਪ੍ਰੋਡਿਊਸ ਕਰਦਾ।
ਠੀਕ ਹੈ, ਠੀਕ ਹੈ,
64 ਪੁਆਇੰਟ ਕੁਛ ਇਹਦੀ PTO power ਆ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂ, ਜੀ।
ਵੀ ਤਿੰਨ ਟਰੈਕਟਰਾਂ ਦਾ ਕੰਮ ਦਿੰਦਾ ਕਹਿਣ ਦਾ ਭਾਵ। ਦੇਖ ਸਕਦੇ ਹੋ ਟਰੈਕਟਰ। ਤੇ ਟਾਇਰ ਕਿੰਨੇ ਕੁ ਪਏ ਆ ਬਾਈ ਇਹਦੇ?
ਟਾਇਰ ਇਹਦੇ 95 ਪੈਸੇ ਪਏ ਆ ਜੀ।
95 ਪੈਸੇ ਟਾਇਰ ਆ ਟਰੈਕਟਰ ਦੇ ਨਾਲ ਦੇ, ਦੇਖ ਸਕਦੇ ਹੋ ਜੀ।
ਹਾਂਜੀ ਹਾਂ, ਸਾਰਾ ਕੁਝ ਨਾਲ ਦਾ ਜੀ।
ਤੇ ਮਗਰੋਂ ਬਾਜ ਵਗੈਰਾ ਤਾਂ ਨਹੀਂ ਕਰਦਾ ਬਾਈ ਇਹ?
ਆ ਨਹੀਂ ਨਹੀਂ ਨਹੀਂ, ਇਹ ਨਹੀਂ ਕਰਦਾ ਜੀ।
ਇਹ ਨਹੀਂ ਕਰਦਾ ਬਾਈ ਕਹਿੰਦਾ।
ਇਹਦੇ ਦੋ ਪਲੇਟਾਂ ਐਕਸਟਰਾ ਲੱਗੀਆਂ ਹੋਈਆਂ ਕੰਪਨੀ ਚ, ਇਹਦੇ ਚਾਰ ਆਉਂਦੀਆਂ ਨੇ, ਇਹਦੇ 6 ਲੱਗੀਆਂ ਹੋਈਆਂ।
ਤੇ ਠੀਕ ਹੈ, ਇਹਦੇ 6 ਲੱਗੀਆਂ ਜੀ। ਤੇ ਰੇਟ ਦੀ ਗੱਲ ਕਰੀਏ ਬਾਈ ਆਪਾਂ, 11,75,000 ਰੁਪਿਆ ਰੇਟ ਹੈ।
11,75,000 ਜੀ।
ਤੇ ਦੇਵਾਂਗੇ ਕਿਵੇਂ, ਕਿੰਨੇ ਦਾ ਬਾਈ ਮੌਕੇ ਤੇ ਆਪਾਂ ਇਹ?
ਮੌਕੇ ਤੇ ਇਹ ਦੇ ਦਾਂਗੇ ਜੀ ਆਪਾਂ 11.5 ਵਿੱਚ।
11.5 ਲੱਖ ਦਾ ਟਰੈਕਟਰ ਮਿਲ ਜੂਗਾ ਜੀ। ਕੋਈ ਬਾਜ ਵਗੈਰਾ ਨਹੀਂ, ਜਮਾ ਸਾਇਲੈਂਟ ਟਰੈਕਟਰ ਆ। ਮਾਗਰੋਂ ਵੀ ਸਾਇਲੈਂਟ ਹੈ, ਊਂ ਵੀ ਸਾਇਲੈਂਟ ਹੈ, ਮੂਹਰੋਂ ਵੀ CRD tractor ਤੇ ਤਿੰਨ ਟਰੈਕਟਰਾਂ ਦਾ ਊਂ ਕੰਮ ਦਿੰਦਾ ਬਾਈ। ਜੇ ਕਿਸੇ ਵੀਰ ਨੇ ਲੈਣਾ, ਜਮਾ ਨਵਾਂ ਟਰੈਕਟਰ ਹੈ। ਇੱਧਰ ਆ ਗਿਆ 855 ਜੀ, 855 17 ਮਾਡਲ ਜੀ। ਟਰੈਕਟਰ ਦੇਖੋ ਪਹਿਲਾਂ, ਜਮਾ ਨਵਾਂ ਟਰੈਕਟਰ ਪਿਆ ਜੀ, ਕੋਕਾ ਪੀਸ, ਛਤਰੀ ਵਗੈਰਾ ਦੇਖੋ, ਸਾਊਂਡ ਵਗੈਰਾ ਵੀ। ਇਹ ਵੀ ਨਾਲ ਦੇਵਾਂਗੇ ਬਾਈ?
ਹਾਂਜੀ ਹਾਂ, ਸਾਰਾ ਕੁਝ ਨਾਲ।
ਤੇ ਮਗਰਿਆੜ ਦੇਖੋ ਜੀ, ਜਮਾ ਓਰੀਜਨਲ ਪਏ ਆ ਜੀ, ਜਮਾ ਨਵੇਂ ਮਗਰਿਆੜ ਪਏ ਆ ਜੀ, ਦੇਖ ਸਕਦੇ ਹੋ। ਮਾਂਗਰੋਂ ਦੇਖੋ ਜੀ ਟਰੈਕਟਰ, ਚਾਰ ਸਪੇਰੋਂ, ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਚ ਆ ਗਿਆ ਜੀ। ਤੇ ਇਹਦੇ ਰੇਟ ਦੀ ਗੱਲ ਕਰੀਏ ਬਈ ਆਪਾਂ?
ਇਹਦਾ ਰੇਟ ਹੈਗਾ 5,75,000।
ਤੇ ਦੇਵਾਂਗੇ ਕਿੰਨੇ ਦਾ ਮੌਕੇ ਤੇ ਬਈ ਆਪਾਂ?
ਇਹ 5,60,000 ਦਾ ਦੇ ਦਾਂਗੇ।
5,60,000 ਦਾ ਦੇ ਦਿਆਂਗੇ ਬਾਈ ਕਹਿੰਦਾ ਜੀ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਦੇਖੋ ਜੀ, ਨਾਲ ਦੇ ਟਾਇਰ ਆ। ਬਾਡੀ ਲਾਈਨ ਦੇਖੋ ਜੀ ਪਹਿਲਾਂ, ਨਾਲ ਦੇ ਕਿੰਨੇ ਕੁ ਪਏ ਆ ਬਾਈ ਇਹ ਵੀ?
75 ਪੈਸੇ ਟਾਇਰ ਹੈਗੇ।
75 ਪੈਸੇ ਟਾਇਰ ਹੈਗੇ ਆ ਬਾਈ, ਨਵਿਆਂ ਵਰਗੀ ਪਏ ਆ ਟਰੈਕਟਰ ਦੇ ਟਾਇਰ, ਦੇਖ ਸਕਦੇ ਹੋ। ਕੰਡੀਸ਼ਨ ਵਗੈਰਾ ਟਰੈਕਟਰ ਦੀ, ਚਾਰ ਸਪੇਰੋਂ ਜਮਾ ਨਵਾਂ ਟਰੈਕਟਰ ਪਿਆ। ਜੇ ਕਿਸੇ ਨੇ 17 ਮਾਡਲ ਕੋਕਾ ਪੀਸ ਲੈਣਾ ਬਾਈ, ਜਮਾ ਭੱਠੀ ਤੇ ਵੀ ਉਵੇਂ ਪਿਆ ਹਨਾ ਬਾਈ।
ਹਜੇ ਦੇਖੋ।
ਆ ਦੇਖ ਸਕਦੇ ਹੋ, ਧੂਏ ਵਾਲੇ ਤੇ ਵੀ ਰੰਗ ਬਾਈ ਉਵੇਂ ਪਿਆ। ਜੇ ਕਿਸੇ ਵੀਰ ਨੇ ਲੈਣਾ ਹੈ, ਸਾਰਾ ਟਰੈਕਟਰ ਓਰੀਜਨਲ ਵਾਲਾ, ਜਮਾ ਨਵਾਂ ਟਰੈਕਟਰ ਹੈ। ਜੇ ਕਿਸੇ ਵੀਰ ਨੂੰ ਲੋੜ ਹੈ ਓਰੀਜਨਲ ਟਰੈਕਟਰ ਦੀ, ਆਏ ਨਾ ਦੇਖੋ ਵੀ 17 ਮਾਡਲ ਹੈ ਤਾਂ 24 ਵਾਲੀ ਕੰਡੀਸ਼ਨ ਹੀ ਹੈ ਬਾਈ, ਹਨਾ?
ਹਾਂਜੀ।
ਤੇ ਬਾਕੀ ਸਿਰੇ ਬਾਈ ਦਾ ਆਪਾਂ ਤੁਹਾਨੂੰ ਐਡਰੈਸ ਵਗੈਰਾ ਦਿੰਨੇ ਆ। ਹਾਂਜੀ ਬਾਈ, ਦੱਸ ਆਪਣਾ ਐਡਰੈਸ ਵਗੈਰਾ ਮੇਨ।
ਆਪਣਾ ਮੇਨ ਐਡਰੈਸ ਹੈਗੀ ਹੰਡਿਆਇਆ।
ਠੀਕ ਹੈ ਜੀ।
ਸਟੈਂਡਰਡ ਚੌਂਕ 'ਚ।
ਠੀਕ ਹੈ।
ਆਪਣਾ ਉੱਥੇ ਸ਼ੋਰੂਮ ਆ ਬਾਬਾ ਟਰੈਕਟਰ ਸੇਲ ਪਰਚੇਜ ਨਾਮ ਤੇ।
ਠੀਕ ਹੈ ਜੀ, ਉੱਥੇ ਟਰੈਕਟਰ ਹੁੰਦੇ ਆਪਣੇ ਕੋਲੇ?
ਹਾਂਜੀ ਹਾਂ, ਉੱਥੇ ਆਪਣੇ ਕੋਲ ਹੁੰਦੇ ਹੈਗੇ 20-25 ਟਰੈਕਟਰ।
ਠੀਕ ਹੈ, ਤੇ ਆਪਾਂ ਫਿਰ ਕਿਰਾਏ ਕਰੂਏ ਤੇ ਵੀ ਦਿੰਨੇ ਆ?
ਹਾਂਜੀ ਹਾਂਜੀ, ਕਿਰਾਏ ਤੇ ਵੀ ਦਿੰਨੇ ਆ ਆਪਾਂ, ਲੋਨ ਵੀ ਕਰਵਾ ਦਿੰਨੇ ਆ ਟਰੈਕਟਰ ਤੇ।
ਤੇ ਟਰੈਕਟਰ ਵੀ ਕੱਟ ਲੈਂਦੇ?
ਹਾਂਜੀ ਹਾਂ, ਵਿੱਚ ਟਰੈਕਟਰ ਪੰਜਾਬ ਨੰਬਰ।
ਪੰਜਾਬ ਨੰਬਰ ਟਰੈਕਟਰ ਹੀ ਹੁੰਦਾ ਤੁਹਾਡੇ ਕੋਲੇ, ਪੰਜਾਬ ਹੀ ਕੱਟਦੇ ਹੋ?
ਹਾਂਜੀ ਹਾਂ, ਸਾਰਾ ਆਪਣਾ ਕੰਮ ਪੰਜਾਬ ਨੰਬਰ ਦਾ।
ਪੰਜਾਬ ਨੰਬਰ ਦੇ ਇੱਕ ਨੰਬਰ ਕੰਮ ਹੈ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ?
ਪੂਰੀ ਫੁੱਲ ਜੀ, ਕਾਪੀ ਕਾਗਜ਼ ਦੀ ਸਾਡੀ ਜ਼ਿੰਮੇਵਾਰੀ ਹੈ, ਟਰੈਕਟਰ ਤੁਸੀਂ ਆਪਦਾ ਪਸੰਦ ਕਰ।
ਠੀਕ ਹੈ, ਇਹ ਕਿੱਥੇ ਜਾ ਗਿਆ ਆਪਣਾ ਇਹ ਹੰਡਿਆਇਆ ਚੌਂਕ?
ਸਟੈਂਡਰਡ ਚੌਂਕ 'ਚ ਜੀ।
ਅੱਛਾ, ਸਟੈਂਡਰਡ ਚੌਂਕ 'ਚ।
ਹਾਂਜੀ।
ਤੇ ਕੀ ਨਾਮ ਤੇ ਆਪਣਾ ਉਹ?
ਬਾਬਾ ਟਰੈਕਟਰ ਸੇਲ ਪਰਚੇਜ।
ਠੀਕ ਹੈ, ਤੇ ਮੋਬਾਈਲ ਨੰਬਰ ਜੀ ਆਪਣਾ?
6283069109।
ਤੇ ਅੱਛਾ, ਤੇ ਇਹ ਸੋਮਵਾਰ ਨੂੰ ਆਪਾਂ ਇੱਥੇ ਮੰਡੀ 'ਚ ਹੁੰਦੇ ਆ?
ਸੋਮਵਾਰ ਨੂੰ।
ਇਹ ਕਾਇ ਨੰਬਰ ਪਲਾਟ ਹੈ ਇਹ?
ਇੱਥੇ ਵੱਡੀ ਮੰਡੀ 'ਚ। ਦੂਜਾ ਤੀਜਾ ਹੀ ਹੈ ਜੀ ਬਸ।
ਅੱਛਾ, ਦੂਜਾ।
ਤੂਤਾਂ ਵਾਲੀ ਮੰਡੀ ਹੈਗੀ ਵੱਡੀ।
ਠੀਕ ਹੈ ਜੀ।
ਹਾਂਜੀ, ਇੱਥੇ ਆਪਣੇ ਕੋਲ ਦੋ ਪਲਾਟ ਆ ਇਕੱਠੇ।
ਠੀਕ ਹੈ, ਦੋ ਪਲਾਟ ਹੈ ਜੀ, ਦੇਖ ਸਕਦੇ ਹੋ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ, ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।